ਬੱਚਿਆਂ ਨਾਲ ਭਰੀ ਬੱਸ ਦੀ ਹੋਈ ਕੈਂਟਰ ਦੇ ਨਾਲ ਟੱਕਰ। ਮਲੋਟ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਲੋਟ ਦੇ ਥੇੜੀ ਪਿੰਡ 'ਚ ਬੱਚਿਆਂ ਨਾਲ ਭਰੀ ਬੱਸ ਕੈਂਟਰ ਦੇ ਨਾਲ ਜਾ ਕੇ ਟਕਰਾ ਜਾਂਦੀ ਹੈ। ਬੱਸ ਦੀ ਹਾਲਤ ਦੇਖ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਟੱਕਰ ਕਿੰਨੀ ਜ਼ੋਰਦਾਰ ਹੋਵੇਗੀ। ਮੌਕੇ ਤੋਂ ਜਿਹੜੀ ਜਾਣਕਾਰੀ ਹਾਸਲ ਹੋਈ ਹੈ, ਉਸ ਦੇ ਮੁਤਾਬਿਕ ਬੱਸ 'ਚ ਸਵਾਰ ਬੱਚਿਆਂ ਨੂੰ ਕਾਫੀ ਸੱਟਾਂ ਲੱਗੀਆਂ ਨੇ, ਪਰ ਬੱਸ ਡਰਾਈਵਰ ਸਮੇਤ ਪੰਜ ਬੱਚਿਆਂ ਨੂੰ ਬੇਹੱਦ ਹੀ ਜ਼ਿਆਦਾ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਉਪਚਾਰ ਦੇ ਲਈ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਟੈਂਕਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਤੇ ਮੌਕੇ ਤੋਂ ਆ ਰਹੀਆਂ ਤਸਵੀਰਾਂ ਕਾਫੀ ਭਿਆਨਕ ਨੇ। ਬੱਸ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਹੈ। ਮਲੋਟ ਦੇ ਥੇੜੀ ਪਿੰਡ ਦੇ ਵਿੱਚ ਅੱਜ ਘਣੀ ਧੁੰਦ ਦੇ ਵਿੱਚ ਇਹ ਹਾਦਸਾ ਵਾਪਰਿਆ। ਧੁੰਦ ਦੀ ਵਜ੍ਹਾ ਨਾਲ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਪਰ ਅਨੇਕਾਂ ਹਾਦਸੇ ਹੋ ਰਹੇ ਹਨ। ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਬਹੁਤ ਜ਼ਰੂਰੀ ਕੰਮ ਹੈ ਤਾਂ ਹੀ ਉਹ ਆਪਣੇ ਘਰੋਂ ਬਾਹਰ ਨਿਕਲਣ ਇਸ ਧੁੰਦ ਦੇ ਵਿੱਚ ਤੇ ਆਪਣੀਆਂ ਗੱਡੀਆਂ ਵੀ ਹੌਲੀ ਚਲਾਉਣ। ਬੱਸ ਕੈਂਟਰ ਦੇ ਨਾਲ ਕਿਵੇਂ ਟਕਰਾਈ, ਕਿਹਦਾ ਕਸੂਰ ਸੀ, ਇਸ ਬਾਰੇ ਹਜੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਕੈਂਟਰ ਚਾਲਕ ਮੌਕੇ ਤੋਂ ਫਰਾਰ ਹੋ ਚੁੱਕਿਆ ਹੈ। ਪੁਲਿਸ ਵੱਲੋਂ ਕੈਂਟਰ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਜਾਏਗਾ ਤੇ ਬੱਸ ਡਰਾਈਵਰ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਹੈ। ਮੌਸਮ ਵਿਭਾਗ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਧੁੰਦ ਦਾ ਕਹਿਰ ਪੰਜਾਬ ਵਿੱਚ ਹਜੇ ਹੋਰ ਵਧੇਗਾ। ਜ਼ੀਰੋ ਵਿਜ਼ਿਬਿਲਟੀ ਦੇ ਚੱਲਦਿਆਂ ਅਨੇਕਾਂ ਹਾਦਸੇ ਹੋ ਰਹੇ ਨੇ। ਧੁੰਦ ਇੰਨੀ ਗਹਿਰੀ ਹੁੰਦੀ ਹੈ ਕਿ ਬੰਦੇ ਨੂੰ ਦੂਜਾ ਆਪਣਾ ਹੱਥ ਤੱਕ ਨਹੀਂ ਦਿਖਦਾ ਤੇ ਇਹਨਾਂ ਹਾਲਾਤਾਂ ਦੇ ਵਿੱਚ, ਇਸ ਮੌਸਮ ਦੇ ਵਿੱਚ ਘਰੋਂ ਪੈਰ ਪੁੱਟਣ ਤੋਂ ਪਹਿਲਾਂ ਸੌ ਵਾਰੀ ਸੋਚੋ। ਬਚਾਅ ਦੇ ਵਿੱਚ ਹੀ ਬਿਹਤਰੀ ਹੁੰਦੀ ਹੈ। ਥੋੜਾ ਦੇਰੀ ਨਾਲ ਨਿਕਲੋ, ਜਦੋਂ ਮੌਸਮ ਥੋੜਾ ਖੁੱਲ ਜਾਂਦਾ ਹੈ ਉਦੋਂ ਘਰੋਂ ਤੁਰੋ ਤੇ ਆਪਣੇ ਬਚਾਅ ਦੇ ਲਈ ਥੋੜੀਆਂ ਚੀਜ਼ਾਂ ਦਾ ਸਾਨੂੰ ਪਰਹੇਜ਼ ਕਰਨਾ ਪਊਗਾ। ਪਰ ਬੱਚਿਆਂ ਨਾਲ ਭਰੀ ਜਿਹੜੀ ਅੱਜ ਬੱਸ ਦਾ ਮਲੋਟ ਦੇ ਵਿੱਚ ਐਕਸੀਡੈਂਟ ਹੋਇਆ ਹੈ, ਉਸ ਦੇ ਵਿੱਚ ਕਿਹਦਾ ਕਸੂਰ ਹੈ, ਇਸ ਦੇ ਬਾਰੇ ਹਜੇ ਕੋਈ ਵੀ ਗੱਲ ਨਹੀਂ ਕਰ ਸਕਦੇ, ਪਰ ਬੱਸ ਦੀ ਤਸਵੀਰਾਂ, ਵੀਡੀਓ ਜਿਹੜੀਆਂ ਸਾਹਮਣੇ ਆਈਆਂ ਨੇ, ਉਸ ਤੋਂ ਸਾਫ਼ ਜ਼ਾਹਿਰ ਹੈ ਕਿ ਇਹ ਟੱਕਰ ਬੇਹੱਦ ਹੀ ਜ਼ਿਆਦਾ ਜ਼ੋਰਦਾਰ ਸੀਗੀ, ਤਾਂ ਹੀ ਉਹ ਬੱਸ ਦਾ ਜਿਹੜਾ ਮੂਹਰਲਾ ਹਿੱਸਾ ਆ ਉਹ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ। ਜਦੋਂ ਬੱਸ ਸਪੀਡ ਦੇ ਵਿੱਚ ਹੋਊਗੀ ਜਾਂ ਫਿਰ ਟੈਂਕਰ ਨੇ ਅਚਾਨਕ ਬ੍ਰੇਕ ਮਾਰ ਦਿੱਤੀ, ਇਸ ਦੇ ਬਾਰੇ ਕੋਈ ਵੀ ਖੁਲਾਸਾ ਨਹੀਂ ਆਇਆ, ਬਟ ਇਹ ਸਥਿਤੀ ਜਿਹੜੀ ਤਸਵੀਰਾਂ ਬਿਆਨ ਕਰਦੀਆਂ ਉਹ ਇਹੀ ਦੱਸਦੀ ਹੈ ਕਿ ਜਾਂ ਤਾਂ ਬੱਸ ਓਵਰ ਸਪੀਡ ਸੀ ਜਾਂ ਟੈਂਕਰ ਦੇ ਅਚਾਨਕ ਬ੍ਰੇਕ ਮਾਰਨ ਦੇ ਕਰਕੇ ਬੱਸ ਉਹਦੇ ਵਿੱਚ ਜਾ ਟਕਰਾਈ, ਜਿਸ ਕਰਕੇ ਬੱਸ ਦਾ ਮੂਹਰਲਾ ਹਿੱਸਾ ਪੂਰੀ ਤਰ੍ਹਾਂ ਨਸ਼ਟ ਹੋ ਗਿਆ। ਬੱਚਿਆਂ ਨਾਲ ਭਰੀ ਬੱਸ ਦੀ ਹੋਈ ਕੈਂਟਰ ਦੇ ਨਾਲ ਟੱਕਰ। ਮਲੋਟ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਲੋਟ ਦੇ ਥੇੜੀ ਪਿੰਡ 'ਚ ਬੱਚਿਆਂ ਨਾਲ ਭਰੀ ਬੱਸ ਕੈਂਟਰ ਦੇ ਨਾਲ ਜਾ ਕੇ ਟਕਰਾ ਜਾਂਦੀ ਹੈ। ਬੱਸ ਦੀ ਹਾਲਤ ਦੇਖ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਟੱਕਰ ਕਿੰਨੀ ਜ਼ੋਰਦਾਰ ਹੋਵੇਗੀ। ਮੌਕੇ ਤੋਂ ਜਿਹੜੀ ਜਾਣਕਾਰੀ ਹਾਸਲ ਹੋਈ ਹੈ, ਉਸ ਦੇ ਮੁਤਾਬਿਕ ਬੱਸ 'ਚ ਸਵਾਰ ਬੱਚਿਆਂ ਨੂੰ ਕਾਫੀ ਸੱਟਾਂ ਲੱਗੀਆਂ ਨੇ, ਪਰ ਬੱਸ ਡਰਾਈਵਰ ਸਮੇਤ ਪੰਜ ਬੱਚਿਆਂ ਨੂੰ ਬੇਹੱਦ ਹੀ ਜ਼ਿਆਦਾ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਉਪਚਾਰ ਦੇ ਲਈ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਟੈਂਕਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਤੇ ਮੌਕੇ ਤੋਂ ਆ ਰਹੀਆਂ ਤਸਵੀਰਾਂ ਕਾਫੀ ਭਿਆਨਕ ਨੇ।
ਬੱਸ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਹੈ। ਮਲੋਟ ਦੇ ਥੇੜੀ ਪਿੰਡ ਦੇ ਵਿੱਚ ਅੱਜ ਘਣੀ ਧੁੰਦ ਦੇ ਵਿੱਚ ਇਹ ਹਾਦਸਾ ਵਾਪਰਿਆ। ਧੁੰਦ ਦੀ ਵਜ੍ਹਾ ਨਾਲ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਪਰ ਅਨੇਕਾਂ ਹਾਦਸੇ ਹੋ ਰਹੇ ਹਨ। ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਬਹੁਤ ਜ਼ਰੂਰੀ ਕੰਮ ਹੈ ਤਾਂ ਹੀ ਉਹ ਆਪਣੇ ਘਰੋਂ ਬਾਹਰ ਨਿਕਲਣ ਇਸ ਧੁੰਦ ਦੇ ਵਿੱਚ ਤੇ ਆਪਣੀਆਂ ਗੱਡੀਆਂ ਵੀ ਹੌਲੀ ਚਲਾਉਣ। ਬੱਸ ਕੈਂਟਰ ਦੇ ਨਾਲ ਕਿਵੇਂ ਟਕਰਾਈ, ਕਿਹਦਾ ਕਸੂਰ ਸੀ, ਇਸ ਬਾਰੇ ਹਜੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਕੈਂਟਰ ਚਾਲਕ ਮੌਕੇ ਤੋਂ ਫਰਾਰ ਹੋ ਚੁੱਕਿਆ ਹੈ। ਪੁਲਿਸ ਵੱਲੋਂ ਕੈਂਟਰ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਜਾਏਗਾ ਤੇ ਬੱਸ ਡਰਾਈਵਰ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਹੈ। ਮੌਸਮ ਵਿਭਾਗ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਧੁੰਦ ਦਾ ਕਹਿਰ ਪੰਜਾਬ ਵਿੱਚ ਹਜੇ ਹੋਰ ਵਧੇਗਾ। ਜ਼ੀਰੋ ਵਿਜ਼ਿਬਿਲਟੀ ਦੇ ਚੱਲਦਿਆਂ ਅਨੇਕਾਂ ਹਾਦਸੇ ਹੋ ਰਹੇ ਨੇ। ਧੁੰਦ ਇੰਨੀ ਗਹਿਰੀ ਹੁੰਦੀ ਹੈ ਕਿ ਬੰਦੇ ਨੂੰ ਦੂਜਾ ਆਪਣਾ ਹੱਥ ਤੱਕ ਨਹੀਂ ਦਿਖਦਾ ਤੇ ਇਹਨਾਂ ਹਾਲਾਤਾਂ ਦੇ ਵਿੱਚ, ਇਸ ਮੌਸਮ ਦੇ ਵਿੱਚ ਘਰੋਂ ਪੈਰ ਪੁੱਟਣ ਤੋਂ ਪਹਿਲਾਂ ਸੌ ਵਾਰੀ ਸੋਚੋ। ਬਚਾਅ ਦੇ ਵਿੱਚ ਹੀ ਬਿਹਤਰੀ ਹੁੰਦੀ ਹੈ। ਥੋੜਾ ਦੇਰੀ ਨਾਲ ਨਿਕਲੋ, ਜਦੋਂ ਮੌਸਮ ਥੋੜਾ ਖੁੱਲ ਜਾਂਦਾ ਹੈ ਉਦੋਂ ਘਰੋਂ ਤੁਰੋ ਤੇ ਆਪਣੇ ਬਚਾਅ ਦੇ ਲਈ ਥੋੜੀਆਂ ਚੀਜ਼ਾਂ ਦਾ ਸਾਨੂੰ ਪਰਹੇਜ਼ ਕਰਨਾ ਪਊਗਾ। ਪਰ ਬੱਚਿਆਂ ਨਾਲ ਭਰੀ ਜਿਹੜੀ ਅੱਜ ਬੱਸ ਦਾ ਮਲੋਟ ਦੇ ਵਿੱਚ ਐਕਸੀਡੈਂਟ ਹੋਇਆ ਹੈ, ਉਸ ਦੇ ਵਿੱਚ ਕਿਹਦਾ ਕਸੂਰ ਹੈ, ਇਸ ਦੇ ਬਾਰੇ ਹਜੇ ਕੋਈ ਵੀ ਗੱਲ ਨਹੀਂ ਕਰ ਸਕਦੇ। ਪਰ ਬੱਸ ਦੀ ਤਸਵੀਰਾਂ, ਵੀਡੀਓ ਜਿਹੜੀਆਂ ਸਾਹਮਣੇ ਆਈਆਂ ਨੇ, ਉਸ ਤੋਂ ਸਾਫ਼ ਜ਼ਾਹਿਰ ਹੈ ਕਿ ਇਹ ਟੱਕਰ ਬੇਹੱਦ ਹੀ ਜ਼ਿਆਦਾ ਜ਼ੋਰਦਾਰ ਸੀਗੀ, ਤਾਂ ਹੀ ਉਹ ਬੱਸ ਦਾ ਜਿਹੜਾ ਮੂਹਰਲਾ ਹਿੱਸਾ ਆ ਉਹ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਹੈ। ਜਦੋਂ ਬੱਸ ਸਪੀਡ ਦੇ ਵਿੱਚ ਹੋਊਗੀ ਜਾਂ ਫਿਰ ਟੈਂਕਰ ਨੇ ਅਚਾਨਕ ਬ੍ਰੇਕ ਮਾਰ ਦਿੱਤੀ, ਇਸ ਦੇ ਬਾਰੇ ਕੋਈ ਵੀ ਖੁਲਾਸਾ ਨਹੀਂ ਆਇਆ। ਬਟ ਇਹ ਸਥਿਤੀ ਜਿਹੜੀ ਤਸਵੀਰਾਂ ਬਿਆਨ ਕਰਦੀਆਂ, ਉਹ ਇਹੀ ਦੱਸਦੀ ਹੈ ਕਿ ਜਾਂ ਤਾਂ ਬੱਸ ਓਵਰ ਸਪੀਡ ਸੀ ਜਾਂ ਟੈਂਕਰ ਦੇ ਅਚਾਨਕ ਬ੍ਰੇਕ ਮਾਰਨ ਦੇ ਕਰਕੇ ਬੱਸ ਉਹਦੇ ਵਿੱਚ ਜਾ ਟਕਰਾਈ, ਜਿਸ ਕਰਕੇ ਬੱਸ ਦਾ ਮੂਹਰਲਾ ਹਿੱਸਾ ਪੂਰੀ ਤਰ੍ਹਾਂ ਨਸ਼ਟ ਹੋ ਗਿਆ।